ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਖੁਰਾਕੀ ਤੱਤਾਂ ਦੇ ਮਸਲੇ ਹੁਣ ਬਹੁਤ ਜ਼ਿਆਦਾ ਗੰਭੀਰ ਹੋ ਜਾਂਦੇ ਸਰਦੀਆਂ 'ਚ। ਇੱਕ ਵਿਸ਼ਾ ਹੈ ਜਿਹਦੇ ਬਾਰੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਕਿਤਾਬ 'ਚ ਵੀ ਗੱਲ ਕੀਤੀ ਹੈ ਵੀ ਖੁਰਾਕੀ ਤੱਤ ਗਏ ਕਿੱਥੇ। ਬਹੁਤ ਸਾਰੇ ਪਸ਼ੂ ਪਾਲਕ ਇਹ ਪੁੱਛਦੇ ਆ ਜੀ ਵੀ ਬੜੀਆਂ ਮਹਿੰਗੀਆਂ ਮਹਿੰਗੀਆਂ ਫੀਡਾਂ ਪਾ ਰਹੇ ਆ ਕੰਪਨੀਆਂ ਦੀਆਂ, 10,000, 12,000, ਢੋਲੀਆਂ ਵੀ ਦੇ ਰਹੇ ਆ, ਕੇਨੀਆਂ ਵੀ ਦੇ ਰਹੇ ਆ, ਪਰ ਖੁਰਾਕੀ ਤੱਤ ਨਹੀਂ ਪੂਰੇ ਹੋ ਰਹੇ। ਦੇਖੋ ਕੀ ਹੈ, ਮੈਂ ਬਹੁਤ ਵਾਰੀ ਇਸ ਗੱਲ ਬਾਰੇ ਵਿਸਥਾਰ 'ਚ ਦੱਸਿਆ ਵੀ ਮਿਨਰਲ ਮਿਕਸਚਰ ਜਿਹੜੇ ਹੈ ਨਾ, ਹੁਣ ਇਹਨਾਂ ਦਾ ਸਮਾਂ ਲੰਘ ਚੁੱਕਿਆ ਹੈਗਾ। ਹੁਣ ਸਮਾਂ ਆ ਗਿਆ ਪ੍ਰੀ ਮਿਕਸ ਦਾ। ਪ੍ਰੀ ਮਿਕਸ ਅਤੇ ਮਿਨਰਲ 'ਚ ਫਰਕ ਕੀ ਹੁੰਦਾ ਹੈ, ਇਹ ਸਵਾਲ ਬਹੁਤ ਸਾਰੇ ਪਸ਼ੂ ਪਾਲਕ ਪੁੱਛਦੇ। ਇਹਦੇ ਬਾਰੇ ਬਹੁਤ ਸਾਰਾ ਕੰਮ ਮੈਂ ਵੀ ਜ਼ਮੀਨੀ ਪੱਧਰ 'ਤੇ ਕਰ ਰਿਹਾ ਲੋਕਾਂ ਨਾਲ, ਬਹੁਤ ਸਾਰੇ ਪਸ਼ੂ ਪਾਲਕਾਂ ਨਾਲ, ਬਹੁਤ ਸਾਰੀਆਂ ਕੰਪਨੀਆਂ ਵੀ ਇਹ 'ਤੇ ਕੰਮ ਕਰ ਰਹੀਆਂ, ਮੇਰੇ ਨਾਲ ਵੀ ਬਹੁਤ ਸਾਰੇ ਲੋਕ ਸਲਾਹ ਮਸ਼ਵਰਾ ਕਰਦੇ ਆ। ਹੁਣ ਦੇਖੋ ਗੱਲ ਕੀ ਹੈ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਪ੍ਰੀ ਮਿਕਸ ਦਾ ਹੈ। ਪ੍ਰੀ ਮਿਕਸ ਅਤੇ ਮਿਨਰਲ ਮਿਕਸਚਰ 'ਚ ਫਰਕ ਕੀ ਹੁੰਦਾ? ਮਿਨਰਲ ਮਿਕਸਚਰ 'ਚ ਕੀ ਹੁੰਦਾ ਹੈਗਾ ਵੀ ਇੱਕ ਜਨਰਲ ਜੇ ਤੱਤਾਂ ਦੀ ਪੂਰਤੀ ਕੀਤੀ ਜਾਂਦੀ ਹੈ ਵੀ ਕੈਲਸ਼ੀਅਮ, ਫਾਸਫੋਰਸ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਪੋਟਾਸ਼ੀਅਮ ਹੋ ਗਿਆ, ਸੋਡੀਅਮ ਹੋ ਗਿਆ, ਕਲੋਰਾਈਡ ਹੋ ਗਿਆ, ਜ਼ਿੰਕ ਹੋ ਗਿਆ, ਕਾਪਰ ਹੋ ਗਿਆ, ਕੋਬਾਲਟ ਹੋ ਗਿਆ, ਮੈਂਗਨੀਜ਼ ਹੋ ਗਿਆ, ਆਇਓਡੀਨ ਹੋ ਗਿਆ, ਆਇਰਨ ਹੋ ਗਿਆ, ਕ੍ਰੋਮੀਅਮ ਹੋ ਗਿਆ, ਸਲੀਨੀਅਮ ਹੋ ਗਿਆ, ਤਿੰਨ ਵਿਟਾਮਿਨ ਹੋ ਗਏ A, D, 3, E। ਇਹ ਜਿਹੜੇ ਟਾਈਮ ਦੇ ਮਿਨਰਲ ਮਿਕਸਚਰ ਦੇ ਫਾਰਮੂਲੇ ਬਣੇ ਹੋਏ ਆ ਨਾ, ਉਦੋਂ ਪਸ਼ੂਆਂ ਦਾ ਭਾਰ ਐਵਰੇਜ 3-4 ਕੁਇੰਟਲ ਤੋਂ ਵੱਧ ਨਹੀਂ ਸੀ ਹੁੰਦਾ। ਮੈਂ ਦੇਖ ਰਿਹਾ ਪਿਛਲੇ 25-30 ਸਾਲਾਂ 'ਚ ਬਹੁਤੇ ਫਾਰਮੂਲੇ ਬਦਲੇ ਨਹੀਂ ਹੈਗੇ। ਹਾਂ, ਇਹਨਾਂ ਫਾਰਮੂਲਿਆਂ ਦੇ ਵਿੱਚ ਲਿਪਾ ਪੋਚੀ ਜ਼ਿਆਦਾ ਵਧੀਆ। ਮੰਨ ਲਓ ਜ਼ਿੰਕ 5 ਗ੍ਰਾਮ, ਕਾਪਰ 6 ਗ੍ਰਾਮ, ਇਹੋ ਜਿਹਾ ਕੁਛ ਜ਼ਿਆਦਾ ਹੋ ਗਿਆ ਹੈ ਨਾ। ਸੋ ਉਹਦੇ ਵਿੱਚ ਕੀ ਹੋਇਆ ਵੀ ਉਦੋਂ ਦੁੱਧ ਵੀ ਬਹੁਤ ਘੱਟ ਸੀਗਾ, 15-20 ਲੀਟਰ ਦੁੱਧ ਵੱਧ ਤੋਂ ਵੱਧ ਹੁੰਦਾ ਸੀਗਾ। ਹੁਣ ਤਾਂ ਪੰਜਾਬ 'ਚ ਜਿਹੜੀ HF ਗਾਂ ਹੈ, ਜਿਵੇਂ ਹੁਣ PDFA ਵੀ ਕਹਿ ਰਹੀ ਹੈ ਵੀ HF ਜਿਹੜੀ ਹੋਲਸਟੀਨ ਪੰਜਾਬ ਅਸੀਂ ਰਜਿਸਟਰ ਕਰਾਉਣੀ ਹੈ। ਮੱਝਾਂ ਦੇ ਵਿੱਚ ਵੀ ਬਹੁਤ ਵਧੀਆ ਸਾਡਾ ਹੁਣ ਚੱਲ ਰਿਹਾ। ਹੁਣ ਪਸ਼ੂਆਂ ਦੀਆਂ ਖੁਰਾਕੀ ਜ਼ਰੂਰਤਾਂ ਬਹੁਤ ਬਦਲ ਗਈਆਂ ਔਰ ਇਹ ਜਿਹੜੇ ਮਸਲੇ ਹੈ ਇਹ ਸ਼ੁਰੂ ਅੱਜ ਹੋ ਰਹੇ ਆ। ਹੁਣ ਅੱਜ ਕਿਵੇਂ ਹੁੰਦੇ ਆ? ਹੁਣ ਸੂਆ ਪਏ ਨੂੰ ਬਹੁਤ ਸਾਰੇ ਪਸ਼ੂਆਂ ਦਾ ਮਹੀਨਾ 2 ਮਹੀਨੇ ਹੋ ਗਏ। ਹੁਣ ਅੱਗੇ ਲੋਕਾਂ ਨੇ ਭਰਾਉਣੇ ਆ ਟੀਕੇ, ਮੌਸਮ ਹੋ ਗਿਆ ਵਧੀਆ, ਠੰਡ ਵੱਧ ਜਾਣੀ ਹੈ। ਗਾਵਾਂ ਨੂੰ ਤਾਂ ਠੰਡ ਕੁਛ ਨਹੀਂ ਕਹਿੰਦੀ ਹੈਗੀ, ਪਰ ਮੱਝਾਂ ਨੂੰ ਠੰਡ ਬਹੁਤ ਤੰਗ ਕਰਦੀ ਹੈ। ਸੋ ਅੱਗੇ ਪਸ਼ੂ ਹੁਣ ਸਾਡੇ ਦੁੱਧੋਂ ਟੁੱਟਣੇ ਆ। ਪਿਛਲੇ ਵਾਰ ਆਪਾਂ ਵੀਡੀਓ ਪਾਈ ਸੀ, ਰਿਪੀਟਰ ਹੋਣੇ ਆ। ਅੱਜ ਹੀ ਤਿਆਰੀ ਕਰਨੀ ਪੈਣੀ ਆਪਾਂ ਨੂੰ ਵੀ ਪਸ਼ੂਆਂ ਨੂੰ ਰਿਪੀਟਰ ਹੋਣ ਤੋਂ ਕਿੱਦਾਂ ਬਚਾਈਏ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹੂੰਗਾ ਵੀ ਮੇਨ ਚੀਜ਼ ਜਿਹੜੀ ਮੇਨ ਵੱਡਾ ਮਸਲਾ ਇਸ ਮੌਸਮ ਦੇ ਵਿੱਚ, ਉਹ ਹੈਗਾ ਵੀ ਪਸ਼ੂਆਂ ਦਾ ਤਾਪਮਾਨ ਸਹੀ ਰੱਖਣਾ। ਤਾਪਮਾਨ ਸਹੀ ਰੱਖਣ ਵਾਸਤੇ ਸਾਨੂੰ ਊਰਜਾ ਦੀ ਪੂਰਤੀ ਜ਼ਰੂਰੀ ਹੈ। ਮੰਨ ਲਓ ਜੇ ਅਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਦਿਨ ਚੜ੍ਹਨ ਤੋਂ ਪਹਿਲਾਂ ਪਸ਼ੂ ਦਾ ਟੈਂਪਰੇਚਰ ਦੇਖੋ ਤਾਂ ਉਹ 100 ਤੋਂ ਉੱਪਰ ਹੀ ਹੋਣਾ ਚਾਹੀਦਾ, ਮਤਲਬ 101 ਹੋਵੇ ਤਾਂ ਬਹੁਤ ਹੀ ਵਧੀਆ, ਨਹੀਂ 100 ਤੋਂ ਥੱਲੇ ਨਾ ਹੋਵੇ। ਜੇ 99 ਹੈ ਤਾਂ ਪਸ਼ੂ 25-30% ਦੁੱਧ ਖਾ ਰਿਹਾ ਰੋਜ਼ ਦਾ। ਮੰਨ ਲਓ ਜੇ 40 ਲੀਟਰ ਵਾਲੀ ਗਾਂ ਹੈ ਤਾਂ ਹੋ ਸਕਦਾ 30-32 ਲੀਟਰ 'ਤੇ ਫਸੀ ਹੋਵੇ। ਮੱਝ ਹੈ ਜੇ 20 ਲੀਟਰ ਵਾਲੀ, ਹੋ ਸਕਦਾ 12, 13, 15 ਲੀਟਰ 'ਤੇ ਫਸੀ ਹੋਵੇ। ਇਹ ਅਸਲੀ ਘਾਟਾ ਹੈ। ਇਹਦਾ ਹੱਲ ਕੀ ਹੈ? ਇਹਨੂੰ ਕੀਟੋਸਿਸ ਕਹਿੰਦੇ, ਦੁੱਧ ਹੀ ਖਾ ਰਹੇ ਇਹ ਪਸ਼ੂ, ਖਾ ਰਹੇ ਆ ਵਧੀਆ, ਪਰ ਇਹ ਲਿੱਸੇ ਹੋ ਰਹੇ ਆ, ਦੁੱਧ ਤੋੜ ਰਹੇ ਆ। ਜਿਹੜੇ ਦੁੱਧ ਤੋੜ ਵੀ ਨਹੀਂ ਰਹੇ ਪੂਰਾ, ਉਹ ਲਿੱਸੇ ਬਹੁਤ ਜ਼ਿਆਦਾ ਹੋ ਰਹੇ ਆ। ਇਹਨਾਂ ਵਾਸਤੇ ਕੀ ਹੈ, ਮੱਝਾਂ ਨੇ ਚਾਹੇ ਗਾਵਾਂ ਨੇ, ਪਹਿਲੀ ਗੱਲ ਇਹਨਾਂ ਨੂੰ ਠੰਡੀ ਹਵਾ ਤੋਂ ਬਚਾਉਣਾ ਜ਼ਰੂਰੀ ਹੈ। ਗਾਵਾਂ ਨੂੰ ਠੰਡ ਨਹੀਂ ਲੱਗਦੀ, ਪਰ ਹਵਾ ਬਹੁਤ ਜ਼ਿਆਦਾ ਖਰਾਬ ਕਰਦੀ ਹੈ ਗਾਵਾਂ ਨੂੰ ਵੀ, ਮੱਝਾਂ ਨੂੰ ਵੀ। ਉਹਦੇ ਵਾਸਤੇ ਹੀਟਰ ਲਾਓ, ਠੀਕ ਹੈ। ਜਿਹੜੇ ਤੁਹਾਡੇ ਪਸ਼ੂ ਤੁਹਾਨੂੰ ਲੱਗਦਾ ਦੁੱਧ ਤੋੜ ਰਹੇ ਹੈ, ਪਰਾਲੀ ਪਾਓ ਥੱਲੇ। ਦੂਜੀ ਗੱਲ, ਇਹ ਪਸ਼ੂਆਂ ਨੂੰ ਜਿਹੜਾ ਹੈਗਾ ਸਵੇਰੇ ਧੁੱਪ ਚੜ੍ਹਨ ਤੋਂ ਪਹਿਲਾਂ ਬਾਹਰ ਨਾ ਕੱਢੋ। ਮੱਝਾਂ ਬਹੁਤ ਜਲਦੀ ਬਿਮਾਰ ਹੁੰਦੀਆਂ। ਜਿਹੜੇ ਪਸ਼ੂ ਤੁਸੀਂ ਦੇਖੋਗੇ ਵੀ ਰਾਤ ਨੂੰ ਬੈਠਦੇ ਨਹੀਂ ਹੈਗੇ, ਉਹ ਪਸ਼ੂ ਬਹੁਤ ਜਲਦੀ ਬਿਮਾਰ ਹੁੰਦੇ ਆ, ਕਿਉਂਕਿ ਉਹ ਬੈਠਦੇ ਤਾਂ ਨਹੀਂ, ਉਹਨਾਂ ਨੂੰ ਥੱਲੋਂ ਠੰਡ ਚੜ੍ਹਦੀ ਹੈ। ਇਹਨਾਂ ਪਸ਼ੂਆਂ ਥੱਲੇ ਪਰਾਲੀ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਪਸ਼ੂਆਂ ਨੂੰ ਡੇਅਰੀ ਪ੍ਰੀਮਿਕਸ ਹੈਗਾ, ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਾਂਗੇ। ਉਹ ਘੱਟੋ ਘੱਟ ਆਮ ਪਸ਼ੂ ਜਿਹੜਾ 15-20 ਲੀਟਰ ਵਾਲਾ 150-200 ਗ੍ਰਾਮ ਦੇਣਾ ਜ਼ਰੂਰੀ ਹੈ। ਮੈਂ ਦੇਖਿਆ ਬਾਜ਼ਾਰ 'ਚ ਪਿੱਛੇ ਵੀ 350 ਰੁਪਏ ਕਿੱਲੋ ਤੱਕ ਲੋਕਾਂ ਨੇ ਮਿਨਰਲ ਮਿਕਸਚਰ ਦਾ ਰੇਟ ਰੱਖਿਆ ਚਲੇਟਡ ਦਾ, ਔਰ ਡੋਜ਼ 25-30 ਗ੍ਰਾਮ। ਇਹ ਕੋਈ ਸੁਰਤਾਲ ਨਹੀਂ ਹੈਗੀ ਚੀਜ਼ਾਂ ਦੀ। 250-300 ਰੁਪਏ ਵਧੀਆ ਤੁਸੀਂ 25-30 ਰੁਪਏ ਲੀਟਰ ਵਾਲੇ ਪਸ਼ੂ ਦਾ ਪ੍ਰੀਮਿਕਸ ਜਿਹੜਾ ਹੈਗਾ ਉਹ ਬਣਾ ਸਕਦੇ ਹੋ, ਪਰ ਉਹਦੀ ਡੋਜ਼ ਜਿਹੜੀ 25-30 ਲੀਟਰ ਵਾਲੇ ਪਸ਼ੂ ਵਾਸਤੇ 250-300 ਗ੍ਰਾਮ ਹੀ ਹੋਊਗੀ। ਮੰਨ ਲਓ ਵੀ 70-75 ਰੁਪਏ ਰੋਜ਼ ਦਾ ਖਰਚਾ ਹੋਊਗਾ, ਪਰ ਇਹ ਇੱਦਾਂ ਹੋਊਗਾ ਵੀ ਤੁਸੀਂ ਇਹ 70-75 ਰੁਪਏ ਖਰਚ ਲਏ ਜਦੋਂ, ਤਾਂ ਫਿਰ ਸਾਰੇ ਖੁਰਾਕੀ ਤੱਤਾਂ ਦੀ ਪੂਰਤੀ ਹੋ ਜੂ। ਸਿਰਫ ਤੁਹਾਨੂੰ ਬਫਰ ਤੇ ਟੌਕਸਿਨ ਬਾਈਂਡਰ ਦੇਣਾ ਪੈਣਾ। ਜਿਹੜੀ ਆਪਾਂ ਗੱਲ ਕਰ ਰਹੇ ਸੀ ਮਿਨਰਲ ਮਿਕਸਚਰ ਤੇ ਪ੍ਰੀਮਿਕਸ 'ਚ ਫਰਕ ਕੀ ਹੈ, ਉਹ 'ਚ ਜਨਰਲਾਈਜ਼ ਖੁਰਾਕੀ ਤੱਤਾਂ ਦੀ ਪੂਰਤੀ ਕੀਤੀ ਜਾਂਦੀ ਹੈ। ਇਹਦੇ ਵਿੱਚ ਪ੍ਰੀਮਿਕਸ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਪਸ਼ੂ ਦੇ ਹਿਸਾਬ ਨਾਲ, ਪਸ਼ੂ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ, ਮੰਨ ਲਓ ਇੱਕ ਪ੍ਰੀਮਿਕਸ ਬਣੂਗਾ ਜਾਂ 15-20 ਲੀਟਰ ਵਾਲੇ ਪਸ਼ੂ ਵਾਸਤੇ ਉਹ ਅਲੱਗ ਹੋਊਗਾ, ਇੱਕ ਪ੍ਰੀਮਿਕਸ ਬਣੂਗਾ 30, 40, 50 ਲੀਟਰ ਵਾਲੇ ਪਸ਼ੂਆਂ ਵਾਸਤੇ। ਹੁਣ ਸੁੱਖ ਨਾਲ ਹੁਣ ਦੇਖੋ ਆਪਣੀ PDFA championship ਸ਼ੁਰੂ ਹੋ ਰਹੀ ਹੈ, 50, 60, 70 ਲੀਟਰ ਵਾਲੇ ਪਸ਼ੂ ਵੀ ਆਉਣੇ ਆ, ਉਹਨਾਂ ਦਾ ਪ੍ਰੀਮਿਕਸ ਅੱਡ ਬਣੂਗਾ, ਉਹਨਾਂ ਦੇ ਪ੍ਰੀਮਿਕਸ ਦਾ ਹੀ ਖਰਚਾ ਹੋ ਸਕਦਾ 200-250 ਰੁਪਏ ਹੋਵੇ, ਪਰ ਇਹ ਤੱਤਾਂ ਦੀ ਪੂਰਤੀ FEED ਤੋਂ ਨਹੀਂ ਹੋ ਸਕਦੀ। ਇਹ ਤੱਤਾਂ ਦੀ ਪੂਰਤੀ ਅਲੱਗ ਕਰਨੀ ਪੈਣੀ, ਕਿਉਂਕਿ ਇਹੋ ਜਿਹੇ ਪਸ਼ੂ ਨੂੰ ਹੋ ਸਕਦਾ ਅੱਧਾ ਕਿਲੋ ਪ੍ਰੀਮਿਕਸ ਹੀ ਖਵਾਉਣਾ ਪਵੇ। ਜਿਹੜੀਆਂ ਤਿੰਨ ਵੱਡੀਆਂ ਸਮੱਸਿਆਵਾਂ ਨੇ ਤੁਹਾਡੀਆਂ, ਮੈਸਟਾਈਟਸ ਹੈ, ਥਣ ਰੋਗ, ਰਿਪੀਟ ਬਰੀਡਿੰਗ, ਜਿਹੜੇ ਪਸ਼ੂ ਗੱਭਣ ਨਹੀਂ ਹੁੰਦੇ, ਪ੍ਰੋਬਲਮ ਹੁੰਦੇ ਆ, ਤੀਜੀ ਹੈਗੀ ਜਿਹੜੀ ਲੰਗੜੇਪਨ ਦੀ ਸਮੱਸਿਆ। ਇਹਨਾਂ ਕਰਕੇ ਹੀ FARM ਬੰਦ ਹੁੰਦੇ ਆ, ਮੇਨ ਕਾਰਨ ਇਹੀ ਹੈ। ਚੌਥਾ ਕਾਰਨ ਇੱਕ ਹੁੰਦਾ ਵੀ ਪਸ਼ੂ ਦੁੱਧ ਘੱਟ ਦਿੰਦੇ ਹੈਗੇ, ਉਹ ਚੌਥਾ ਕਾਰਨ ਹੈ, ਪਰ ਤਿੰਨ ਕਾਰਨ ਹੀ, ਇਹ ਤਿੰਨਾਂ ਦਾ ਹੱਲ ਵਧੀਆ ਪ੍ਰੀਮਿਕਸ ਹੀ ਹੈ। ਸੋ ਇਹਦੇ ਵਾਸਤੇ ਕੀ ਹੈ ਵੀ ਸਰਦੀਆਂ ਦੇ ਵਿੱਚ ਜਿੱਥੇ ਸਾਡੇ ਕੋਲ ਬਰਸੀਮ ਹੈ, ਰਾਈਕਾ ਹੈ, ਉੱਥੇ ਧਿਆਨ ਰੱਖੋ ਤੁਸੀਂ ਵੀ ਜਿਹੜਾ ਬਰਸੀਮ ਹੈ ਉਹਨੂੰ ਬਿਨਾਂ ਧੁੱਪ ਲਵਾਏ ਨਹੀਂ ਪਾਉਣਾ ਚਾਹੀਦਾ। 2 ਦਿਨ ਧੁੱਪ ਲਵਾਓ। ਦੇਖੋ, ਕੋਈ ਮੰਨੇ ਨਾ ਮੰਨੇ ਜੀ, ਬਹੁਤ ਸਾਰੇ ਲੋਕ ਇਹ 'ਚ ਬਹਿਸ ਕਰਦੇ ਆ, ਜੋ ਸੱਚ ਹੈ ਉਹ ਸੱਚ ਹੀ ਰਹਿਣਾ। ਕਰ ਲਓ 2-4 ਵਾਰੀ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਅਚਾਰ ਨੂੰ ਸੁਕਾ ਕੇ ਪਾਓ, ਫਰੋਲ ਕੇ ਸੁਕਾ ਕੇ ਪਾਓ। ਰਾਈਕਾ ਜਿਹੜਾ ਹੈਗਾ, ਇਹ ਧਿਆਨ ਰੱਖੋ ਵੀ ਜੇ ਰਾਈਕਾ ਤੁਸੀਂ 2 ਟਾਈਮ ਪਾਉਣੇ ਹੋ ਤਾਂ 2 ਟਾਈਮ ਬਰਾਬਰ ਦੀ ਮਾਤਰਾ 'ਚ ਪਾਓ। ਕਈ ਵੀਰ ਜਿੱਥੇ ਰਾਈਕਾ ਸ਼ਾਮ ਨੂੰ ਪਾ ਦਿੰਦੇ ਹੈ ਜਾਂ ਸਵੇਰੇ ਪਾ ਦਿੰਦੇ ਆ, ਮੰਨ ਲਓ ਸ਼ਾਮ ਨੂੰ ਨਹੀਂ ਪਾਉਂਦੇ ਹੈਗੇ, ਉੱਥੇ ਇੱਕ ਟਾਈਮ ਦੀ ਦੁੱਧ ਦੀ ਫੈਟ ਟੁੱਟੂਗੀ ਟੁੱਟੂਗੀ। ਇਹ ਬਹੁਤ ਵੱਡੀ ਪ੍ਰੋਬਲਮ, ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਹੋਰ ਵਿਸਤਾਰ ਨਾਲ ਗੱਲ ਕਰਾਂਗੇ। ਦੂਜਾ ਹੁੰਦਾ ਵੀ ਇਸ ਮੌਸਮ ਦੇ ਵਿੱਚ ਬਫਰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਲਾਈਵ ਯੀਸਟ ਦੇਣਾ ਬਹੁਤ ਜ਼ਰੂਰੀ ਹੈ। ਪਰ ਇਹ ਇੱਕ ਗੱਲ ਧਿਆਨ ਰੱਖੋ ਵੀ ਜਿੱਥੇ ਬਰਸੀਮ ਪੈ ਰਿਹਾ ਜ਼ਿਆਦਾ ਜਾਂ ਜਿੱਥੇ ਲੋਕਾਂ ਨੇ ਖਲ ਪਾਉਣੀ ਸ਼ੁਰੂ ਕਰਤੀ ਹੈ ਤਾਜ਼ੇ ਪਸ਼ੂਆਂ ਨੂੰ ਅੱਡ FEED ਦੇ ਨਾਲ, ਉੱਥੇ ਖੂਨ 'ਚ ਯੂਰੀਆ ਬਹੁਤ ਜਲਦੀ ਵੱਧ ਜਾਂਦਾ ਹੈ। ਇਹੋ ਜਿਹੇ ਪਸ਼ੂਆਂ ਨੂੰ ਤੁਸੀਂ 2-3 ਕਿੱਲੋ ਤੱਕ ਸ਼ੀਰਾ ਵਧੀਆ ਕੁਆਲਿਟੀ ਦਾ ਚੰਗੀ ਤਰ੍ਹਾਂ ਦਾਣੇ ਚਾਰੇ 'ਚ ਮਿਕਸ ਕਰਕੇ ਬਫਰ ਤੇ ਲਾਈਵ ਯੀਸਟ ਨਾਲ ਦੇ ਸਕਦੇ ਹੋ। ਉਹਦੇ ਨਾਲ ਜਿਹੜੀ ਪੀਐਚ ਵਧਣੀ ਸੀ ਬਰਸੀਮ ਕਰਕੇ ਜਾਂ ਖਲਾਂ ਕਰਕੇ, ਉਹ ਸ਼ੀਰੇ ਨਾਲ ਬੈਲੈਂਸ ਹੋ ਜੂਗੀ, ਲਾਈਵ ਯੀਸਟ ਨਾਲ ਪਸ਼ੂ ਨੂੰ ਮੋਖ ਨਹੀਂ ਲੱਗੂਗੀ। ਸੋ ਇਹ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ। ਇਸ ਤੋਂ ਇਲਾਵਾ ਦੇਖੋ ਕੀ ਹੈ, ਬਾਈਪਾਸ ਫੈਟ ਜਿਹੜੀ ਹੈਗੀ, ਬਾਈਪਾਸ ਫੈਟ ਮੈਨੂੰ ਬਹੁਤ ਸਾਰੇ ਪਸ਼ੂ ਪਾਲਕ ਇਹ ਸ਼ਿਕਾਇਤ ਕਰਦੇ ਆ ਵੀ ਅਸੀਂ ਜਦੋਂ ਬਾਈਪਾਸ ਫੈਟ ਪਾਉਂਦੇ ਹਾਂ, ਦੁੱਧ ਦੇ ਸਵਾਦ 'ਚ ਪ੍ਰੋਬਲਮ ਆਉਂਦੀ ਹੈ। ਬਾਈਪਾਸ ਫੈਟ ਪਾਉਣੀ ਕੋਈ ਜ਼ਰੂਰੀ ਨਹੀਂ ਹੈਗੀ, ਜੇ ਪਾਉਣੀ ਹੈ ਤਾਂ ਬਹੁਤ ਚੰਗੀਆਂ ਕੰਪਨੀਆਂ ਹੈਗੀਆਂ, ਪੰਜਾਬ 'ਚ ਬਹੁਤ ਚੰਗੀਆਂ ਕੰਪਨੀਆਂ ਹੈਗੀਆਂ, ਉਹਨਾਂ ਦੀ ਤੁਸੀਂ ਦੇਖ ਕੇ ਭਰੋਸੇਮੰਦ ਖੁਰਾਕੀ ਮਾਹਰ ਤੋਂ ਲਓ। ਮੈਂ ਕਿਸੇ ਬ੍ਰਾਂਡ ਦਾ ਨਾਂ ਨਹੀਂ ਲੈਂਦਾ, ਪਰ ਜੇ ਕੁਛ ਇਹਨੂੰ ਨਾ ਪਤਾ ਲੱਗੇ ਮੈਥੋਂ ਪੁੱਛ ਸਕਦੇ ਹੋ ਤੁਸੀਂ। ਖਾਸ ਕਰਕੇ ਜਿਹੜੀ ਬਾਈਪਾਸ ਫੈਟ ਤੁਹਾਡੇ ਕਮਰੇ 'ਚ ਪਈ ਹੈ ਜਾਂ ਜਿੱਥੇ ਬੋਰੀ ਖੁੱਲ੍ਹਦੀ ਹੈ, ਜਿਹ 'ਚੋਂ ਸਾਬਣ ਦੀ ਸਮੈਲ ਆਉਂਦੀ ਹੈ, ਉਹ ਬਿਲਕੁਲ ਨਾ ਪਾਓ ਬਾਈਪਾਸ ਫੈਟ। ਇਹੋ ਜਿਹੇ ਬਾਈਪਾਸ ਫੈਟ ਨਾਲ ਦੁੱਧ ਦਾ ਸਵਾਦ ਵੀ ਬਦਲੂਗਾ ਔਰ ਦੁੱਧ ਜਿਹੜਾ ਹੈਗਾ ਕਈ ਵਾਰੀ ਪਤੀਲਿਆਂ ਦੇ ਨਾਲ ਵੀ ਚਿਪਕੂਗਾ। ਇਹ ਇੱਕ ਖਾਸ ਧਿਆਨ ਰੱਖਣਾ ਵੀ ਬਾਈਪਾਸ ਫੈਟ 'ਚੋਂ ਸਾਬਣ ਦੀ ਸਮੈਲ, ਕਿਉਂਕਿ ਬਾਈਪਾਸ ਫੈਟ ਦੇ ਰੇਟ ਥੋੜ੍ਹੇ ਪਿੱਛੇ ਵਧੇ ਹੋਏ ਹੈ। ਕੋਸ਼ਿਸ਼ ਕਰੋ ਗੁੜ, ਸ਼ੱਕਰ, ਸ਼ੀਰਾ ਵਧੀਆ ਕੁਆਲਿਟੀ ਦੀ ਵਰਤੋਂ ਕਰੋ। ਇੱਕ ਹੋਰ ਅਖੀਰਲੀ ਗੱਲ ਕੀ ਹੈ ਵੀ ਬਹੁਤ ਸਾਰੇ ਲੋਕ ਇਸ ਵੇਲੇ ਕੀ ਕਰਦੇ ਹੈ, ਬਹੁਤ ਸਾਰੇ ਪਸ਼ੂ ਪਾਲਕ ਮੈਂ ਦੇਖਦਾ ਜਿਹੜੇ 2-2 3-3 ਸਾਲ ਤੋਂ ਵੀਡੀਓ ਦੇਖ ਰਹੇ ਹੈ। ਮੈਨੂੰ ਬਹੁਤ ਸਾਰੇ ਪਸ਼ੂ ਪਾਲਕਾਂ ਦਾ ਮੇਰੇ ਕੋਲ ਨੰਬਰ ਨੋਟ ਕੀਤੇ ਹੋਏ ਹੈ। ਸੋ ਹਲੇ ਵੀ ਉਹ ਕੀ ਕਹਿੰਦੇ ਆ ਜੀ, ਢੋਲੀ ਪਾ ਲਈਏ ਨਾਲ ਜੀ। ਦੇਖੋ, ਇਹ ਗੱਲਾਂ ਤਾਂ ਹੁਣ ਜਿਹੜਾ ਬੰਦਾ 3 ਸਾਲ ਤੋਂ ਵੀਡੀਓ ਦੇਖ ਰਿਹਾ ਤੇ ਇਹ ਕਹਿ ਰਿਹਾ ਵੀ ਢੋਲੀ ਨਾਲ ਪਾਈ ਹੈ। ਆਪਣਾ ਮੇਨ ਇਹੀ ਸੀਗਾ ਵੀ ਜਿਵੇਂ ਵਿਟਾਮਿਨ ਐਚ ਦੀ ਢੋਲੀਆਂ ਨੇ, ਜਿਵੇਂ ਹੁਣ ਬਹੁਤ ਸਾਰੀਆਂ ਕੰਪਨੀਆਂ ਵਿਟਾਮਿਨ ਐਚ ਵਾਲੀਆਂ ਢੋਲੀਆਂ ਬਣਾਉਂਦੇ ਆ। ਹੁਣ ਵਿਟਾਮਿਨ ਐਚ ਦੀ ਢੋਲੀ ਜਿਹੜੀ ਹੈਗੀ 1000-1200 ਰੁਪਏ ਦੀ ਪੈਂਦੀ ਹੈ। ਹੁਣ ਤੁਸੀਂ ਇਹ ਸੋਚੋ ਵੀ ਜੇ ਤੁਸੀਂ ਪਿਓਰ ਬਾਇਓਟਿਨ ਪਾਊਡਰ ਲਿਆਓ ਕਿਸੇ ਵੀ ਕੰਪਨੀ ਦਾ ਜਿਹੜਾ 2% ਆਉਂਦਾ, ਉਹ 100 ਗ੍ਰਾਮ 100 ਰੁਪਈਏ ਤੋਂ ਵੱਧ ਨਹੀਂ ਪੈਂਦਾ, ਔਰ 1 ਗ੍ਰਾਮ ਪਾਊਡਰ ਦੇ ਵਿੱਚ 1.5 ਲੀਟਰ ਢੋਲੀ ਜਿੰਨਾ ਬਾਇਓਟਿਨ ਹੁੰਦਾ। 1.5 ਲੀਟਰ ਢੋਲੀ ਤੁਹਾਡੀ ਪੈਣੀ ਹੈ 1300, 1400, 1500 ਰੁਪਏ ਦੀ। 1 ਗ੍ਰਾਮ ਪਾਊਡਰ ਤੁਹਾਨੂੰ ਪੈਣਾ 1 ਰੁਪਈਏ ਦਾ। 100 ਗ੍ਰਾਮ ਪਾਊਡਰ ਪੈਣਾ 100 ਰੁਪਏ ਦਾ। 100 ਗ੍ਰਾਮ ਪਾਊਡਰ ਚੱਲਣਾ 100 ਗ੍ਰਾਮ 100 ਦਿਨ, 3 ਮਹੀਨੇ। ਔਰ ਢੋਲੀ ਤੁਹਾਡੀ ਜਿਹੜੀ ਹੈਗੀ ਉਹ ਤੁਸੀਂ ਦੇਖ ਲਓ ਵੀ ਇੱਕ ਢੋਲੀ ਤੁਹਾਡੀ ਜਿਹੜੀ 1000 ਰੁਪਈਏ ਦੀ ਪੈ ਰਹੀ ਹੈ, ਉਹ 'ਚ 1 ਰੁਪਏ ਦਾ ਪਾਊਡਰ ਉਹਦਾ ਬੈਲੈਂਸ ਕਰ ਰਿਹਾ, ਬਾਇਓਟਿਨ ਦੀ ਮੈਂ ਗੱਲ ਕਰਦਾ। ਔਰ ਦੂਜੀ ਗੱਲ ਇਹ ਯਾਦ ਰੱਖੋ ਵੀ ਜਿਹੜਾ ਬਾਇਓਟਿਨ ਹੈ, ਇਹਦਾ ਲੇਵਾ ਬਣਾਉਣ 'ਚ ਜਾਂ ਚੱਡਾ ਬਣਾਉਣ 'ਚ ਕੋਈ ਲੈਣਾ ਦੇਣਾ ਨਹੀਂ। ਇਹ ਭੁੱਖ ਵਧਾਉਂਦਾ ਪਸ਼ੂ ਦੀ, ਪੇਟ ਨੂੰ ਸਹੀ ਰੱਖਦਾ, ਖੁਰਾਂ ਨੂੰ ਸਹੀ ਰੱਖਦਾ। ਜਿਹੜਾ ਲੇਵਾ ਬਣਨਾ ਉਹ ਬਿਲਕੁਲ ਸਹੀ ਖੁਰਾਕ ਨਾਲ, ਸਹੀ ਟਰਾਂਜੀਸ਼ਨ FEED ਨਾਲ ਬਣਨਾ, ਸਹੀ ਡੀਕੈਟ ਕਰਨਾ ਬਣਨਾ। ਇਹਦੇ ਬਾਰੇ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਹੈ ਵੇ। ਸੋ ਇਹ ਜਿਹੜੇ ਕੂੜ ਪ੍ਰਚਾਰ ਨੇ, ਇਹਨਾਂ ਤੋਂ ਬਚੋ। ਬਾਕੀ ਬੀ ਕੰਪਲੈਕਸ ਪਾਊਡਰ FARM ਚ ਆਉਂਦਾ ਹੈ, AD3 ਹੈ, ਨਾਇਆਸਿਨ ਹੈ, ਬਾਇਓਟਿਨ ਹੈ, ਜਿਹੜੇ ਮਿਥਿਓਨਿਨ ਹੈ, ਲਾਈਸਿਨ ਹੈ, ਇਹ ਅਮਾਈਨੋ ਐਸਿਡ ਨੇ, ਇਹਨਾਂ ਬਾਰੇ ਆਪਾਂ ਗੱਲ ਕਰਦੇ ਰਵਾਂਗੇ। ਸਰਦੀਆਂ ਦੇ ਵਿੱਚ FEED ਫਾਰਮੂਲੇ ਦਾ ਧਿਆਨ ਰੱਖੋ ਇਸ ਗੱਲ ਦਾ ਵੀ ਪਸ਼ੂ ਨੂੰ ਰਾਤ ਨੂੰ, ਰਾਤ ਵੇਲੇ ਵੀ ਪਸ਼ੂ ਸਰਦੀ 'ਚ ਬਹੁਤ ਖਾਂਦੇ ਆ, ਭੁੱਖ ਲੱਗਦੀ ਹੈ ਪਸ਼ੂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ। ਖੁਰਲੀਆਂ 'ਚ ਦਾਣਾ ਚਾਰਾ ਪੱਟੇ ਹੋਣ ਔਰ ਲਾਈਟਾਂ ਜਗਦੀਆਂ ਰਹਿਣ। ਜਦੋਂ ਲਾਈਟ ਸਰਦੀਆਂ 'ਚ ਨਹੀਂ ਜਗਦੀ ਨਾ, ਤਾਂ ਪਸ਼ੂ ਖਾਂਦੇ ਨਹੀਂ ਰਾਤ ਨੂੰ, ਔਰ ਜਿਹੜੇ ਪਸ਼ੂ ਭੁੱਖੇ ਰਹਿੰਦੇ ਰਾਤ ਨੂੰ, ਉਹਨਾਂ ਨੂੰ ਠੰਡ ਜ਼ਿਆਦਾ ਚੜ੍ਹਦੀ ਹੈ। ਹਾਂ, ਪਰ ਇਹ ਜ਼ਰੂਰ ਧਿਆਨ ਰੱਖੋ ਵੀ ਰਾਤ ਨੂੰ ਠੰਡਾ ਪਾਣੀ ਨਾ ਉਪਲਬਧ ਹੋਵੇ। ਪਾਣੀ ਨਾ ਵੀ ਹੋਵੇ ਰਾਤ ਨੂੰ ਕੋਈ ਫਰਕ ਨਹੀਂ ਪੈਂਦਾ ਸਰਦੀਆਂ 'ਚ, ਪਰ ਠੰਡਾ ਪਾਣੀ ਨਾ ਹੋਵੇ। ਜਿਹੜੇ ਪਸ਼ੂ ਬਰਸੀਮ ਖਾਂਦੇ ਆ ਅਤੇ ਠੰਡਾ ਪਾਣੀ ਪੀਂਦੇ ਆ, ਉਹਨਾਂ ਨੂੰ ਅਫਾਰਾ ਹੋਣ ਦਾ ਬਹੁਤ ਚਾਂਸ ਹੁੰਦਾ ਹੈ, ਉਹਨਾਂ ਦਾ ਟੈਂਪਰੇਚਰ ਡਾਊਨ ਹੋਣ ਦਾ ਬਹੁਤ ਚਾਂਸ ਹੁੰਦਾ ਹੈ, ਉਹਨਾਂ ਦੀ ਮੌਤ ਹੋਣ ਦੇ ਬਹੁਤ ਚਾਂਸ ਹੁੰਦੇ ਆ। ਸੋ ਇਸ ਕਰਕੇ ਪਰਾਲੀ ਜ਼ਰੂਰ ਥੱਲੇ ਪਾਓ। ਇੱਕ ਹੋਰ ਮੈਂ ਤੁਹਾਨੂੰ ਨਵੀਂ ਚੀਜ਼ ਦੱਸਦਾ, ਮੈਂ ਬੜੀ ਵਧੀਆ ਦੇਖੀ, ਪਰਾਲੀ ਦੀਆਂ ਜਿਹੜੀਆਂ ਗੰਢਾਂ ਬਣੀਆਂ ਹੁੰਦੀਆਂ, ਆਪਾਂ ਦੇਖਿਆ ਵੀ 2 ਫੁੱਟ ਬਾਈ 4 ਫੁੱਟ, 3 ਫੁੱਟ 4 ਫੁੱਟ ਤਕਰੀਬਨ ਚੌੜੀ ਹੁੰਦੀ ਹੈ ਉਹ, ਅਤੇ 2 ਫੁੱਟ ਇੱਦਾਂ ਥੱਲੇ ਨੂੰ ਹੁੰਦੀ ਹੈ, ਲੰਬੀ ਹੁੰਦੀ ਹੈ ਇੱਦਾਂ ਕਰਕੇ, 3 ਫੁੱਟ ਇੱਧਰ ਨੂੰ, 2 ਫੁੱਟ ਥੱਲੇ ਨੂੰ। ਇਹ ਜਿਹੜੇ ਬੰਡਲ ਨੇ ਨਾ, ਤੁਸੀਂ ਜਿੱਥੇ ਪਸ਼ੂ ਬੰਨੇ ਵੇ ਹੈ ਉਹਨਾਂ ਦੇ ਪਿੱਛੇ ਸਾਈਡਾਂ 'ਤੇ ਖੁਰਲੀ ਵਾਲੇ ਪਾਸੇ ਨੂੰ ਛੱਡ ਕੇ ਸਾਰੇ ਪਾਸੇ ਲਾ ਸਕਦੇ ਹੋ। ਇਹਦੇ ਨਾਲ ਨਿਕਾਸ ਵੀ ਬੜਾ ਰਹਿੰਦਾ, ਹਵਾ ਬੜੀ ਵਧੀਆ ਰੁਕਦੀ ਹੈ, ਔਰ ਜੇ ਮਾੜਾ ਮੋਟਾ ਪਰਾਲੀ ਨੂੰ ਪਸ਼ੂ ਮੂੰਹ ਵੀ ਮਾਰ ਲੈਣ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਪਰ ਬਹੁਤ ਹੀ ਵਧੀਆ, ਮੈਂ ਪਿੱਛੇ ਇੱਕ FARM 'ਤੇ ਦੇਖ ਕੇ ਆਇਆ, ਇਹਨਾਂ ਦੇ ਬੰਡਲ ਚਾਰੇ ਪਾਸੇ ਪਸ਼ੂਆਂ ਦੇ ਚਿੰਨ ਦਿਓ, ਸਿਰਫ ਇੱਕ ਲੰਘਣ ਵਾਸਤੇ ਰਸਤਾ ਰੱਖ ਲਓ ਔਰ ਥੱਲੇ ਪਰਾਲੀ ਪਾਓ। ਇਹ 6 ਫੁੱਟ ਤੱਕ ਤੁਸੀਂ ਕਰ ਸਕਦੇ ਹੋ। ਮੰਨ ਲਓ ਜੇ 2 ਫੁੱਟ ਦਾ ਬੰਡਲ ਆ ਤਾਂ 3-3 ਬੰਡਲ ਤੁਸੀਂ ਲਗਾ ਸਕਦੇ ਹੋ, ਕੋਈ ਉਹ ਨਹੀਂ ਵਾਧੂ ਪਰਾਲੀ ਹੈ, ਗੰਢਾਂ ਵੀ ਬਣ ਰਹੀਆਂ ਜਿਹੜੇ ਬੰਡਲ ਬਣ ਰਹੇ ਆ। ਸੋ ਇਹ ਚੀਜ਼ਾਂ ਵਰਤੀਏ, ਅਮਲ ਕਰੀਏ ਅਤੇ ਖੁਰਾਕੀ ਮਸਲੇ ਖੁਰਾਕ ਨਾਲ ਹੀ ਹੱਲ ਹੋਣੇ ਆ ਜੀ। ਬਾਕੀ ਜਿਹੜੇ ਵੀ ਵੀਰਾਂ ਨੇ ਕਿਤਾਬ ਖਰੀਦੀ ਹੈ ਜੀ, ਸਭ ਦਾ ਬਹੁਤ ਧੰਨਵਾਦ ਹੈ। ਕੋਸ਼ਿਸ਼ ਕੀਤੀ ਹੈ YouTube 'ਤੇ ਜੋ ਪਾਇਆ ਸੀ ਉਹੀ ਕਿਤਾਬ 'ਚ ਪਾਇਆ ਹੈਗਾ, ਅਤੇ ਪਰ ਇੱਕ ਇਕੱਠਾ ਕੀਤਾ ਸਾਰਾ ਗਿਆਨ। ਠੀਕ ਹੈ ਜੀ, ਫਿਰ ਗੱਲ ਉਹੀ ਹੈ, ਯਾਦ ਰੱਖਣੀ ਹੈ ਹੁਣ ਸਰਦੀਆਂ 'ਚ ਆਪਾਂ ਵੀ ਖੁਰਾਕੀ ਮਸਲੇ ਜਿਹੜੇ ਹੈਗੇ ਉਹ ਖੁਰਾਕ ਨਾਲ ਹੀ ਹੱਲ ਹੋਣੇ, ਦਵਾਈਆਂ ਨਾਲ ਨਹੀਂ। ਬਾਕੀ ਜੀ PDFA ਦੇ ਮੇਲੇ 'ਤੇ ਆਪਾਂ ਮਿਲਦੇ ਹਾਂ 18 ਤਰੀਕ ਨੂੰ, ਸੈਮੀਨਾਰ ਵੀ ਹੈ, ਉੱਥੇ ਆਪਾਂ ਮਿਲਦੇ ਹਾਂ। ਹੋਰ ਵੀ ਕੋਈ ਪਸ਼ੂ ਪਾਲਕਾਂ ਦੀ ਕੁਐਰੀ ਹੋਵੇ, ਆਪਾਂ 18 ਤਰੀਕ ਨੂੰ ਬਹਿ ਕੇ ਗੱਲ ਕਰ ਸਕਦੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।